ਸੁਖਬੀਰ ਸਿੰਘ ਬਾਦਲ ਕਿੱਥੇ ਤਾਂ ਬੁਲਾਉਂਦੇ ਰਹੇ ਨੇ ਜਥੇਦਾਰਾਂ ਨੂੰ ਆਪਣੇ ਘਰ, ਤੇ ਅੱਜ ਤਨਖਾਹੀਆ ਵੀ ਕਰਾਰ ਦਿੱਤਾ ਗਿਆ।
ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਹੀ ਨਹੀਂ ਦਿੱਤਾ, ਉਹਨੂੰ ਅਕਾਲ ਤਖਤ ਸਾਹਿਬ ਦੇ ਮੂਹਰੇ ਖਲੋਣਾ ਪੈਣਾ, ਸੰਗਤ ਦੇ ਵਿੱਚ ਖੜ ਕੇ ਗੁਨਾਹ ਕਬੂਲਣੇ ਪੈਣੇ ਆ। 15 ਦਿਨ ਦਾ ਵਕਫਾ ਦਿੱਤਾ।
ਇਹਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਦਾ ਐਂਗਲ ਸੀਗਾ ਕਿ ਜਿਹੜੇ 92 ਲੱਖ ਦੇ ਜਿਹੜੇ ਇਸ਼ਤਿਹਾਰ ਦਿੱਤੇ, ਉਹਦੇ ਬਾਰੇ ਕੋਈ ਪੱਖ ਸਾਹਮਣੇ ਨਹੀਂ ਆਇਆ।
90 ਲੱਖ। ਦੇਖੋ, ਇਹ ਹੁਣ ਅੰਦਰ ਕੀ ਕੁਝ ਵਿਚਾਰਿਆ ਗਿਆ, ਇਹ ਬਹੁਤ ਕੁਝ ਹੁੰਦਾ। ਸੰਗਤ ਦੇ ਮੂਹਰੇ ਕਾਫੀ ਕੁਝ ਸਾਫ਼ ਹੋਣਾ ਅਜੇ ਬਾਕੀ ਹੈ।
ਬਿਨਾਂ ਕਿਸੇ ਮੀਟਿੰਗ ਤੋਂ ਕਾਰਜਕਾਰੀ ਪ੍ਰਧਾਨ ਲਾ ਵੀ ਨਹੀਂ ਸਕਦਾ, ਵਿਧਾਨ ਦੇ ਅਕੋਰਡਿੰਗ ਵੀ ਨਹੀਂ ਹੈਗਾ।
ਸੁਖਬੀਰ ਬਾਦਲ ਅਕਸਰ ਕਹਿੰਦੇ ਸੀ ਕਿ ਮੈਂ ਪਾਰਟੀ ਨੂੰ ਜਥੇਦਾਰ ਵਾਂਗ ਨਹੀਂ ਚਲਾਉਂਦਾ, ਕਿਉਂਕਿ ਅਕਾਲੀ ਦਲ ਦੇ ਵਿੱਚ ਲੀਡਰ ਦਾ ਮਤਲਬ ਜਥੇਦਾਰ ਸ਼ਬਦ ਵਰਤਿਆ ਜਾਂਦਾ ਨਾ, ਸੋ ਉਹਦੇ ਵਾਂਗ ਨਹੀਂ ਚਲਾਉਂਦਾ, ਮੈਂ ਤਾਂ ਸੀਈਓ ਵਾਂਗ ਚਲਾਉਣਾ, ਮੈਂ ਤਾਂ ਕੰਪਨੀ ਵਾਂਗ ਚਲਾਉਣਾ। ਤੇ ਕੰਪਨੀ ਦੇ ਸ਼ੇਅਰ ਡਿੱਗ ਗਏ ਫਿਰ ਹੁਣ।
ਸੁਧਾਰ ਲਹਿਰ ਕਾਹਦੀ ਹੈ? ਪੁਨਰ ਸੁਰਜੀਤੀ ਲਹਿਰ ਚੱਲ ਰਹੀ ਹੈ ਅਕਾਲੀ ਦਲ ਦੀ, ਇੱਕ ਧੜਾ ਚਲਾ ਰਿਹਾ, ਤਾਂ ਇਹ ਕਾਹਦੀ ਮਤਲਬ ਕਿ ਤੁਹਾਨੂੰ ਲੱਗਦਾ?
ਕੋਈ ਸੁਧਾਰ ਲਹਿਰ ਨਹੀਂ ਹੈ, ਕੁਰਸੀ ਕਾਬਜ ਦੀ ਉਹ ਲੜਾਈ ਹੈ। ਜਿਹੜੇ ਬੰਦੇ ਸੁਖਬੀਰ ਬਾਦਲ ਤੋਂ ਇਸ ਗੱਲ ਤੋਂ ਨਾਰਾਜ਼ ਹੋ ਕੇ ਆਏ ਸੀ ਕਿ ਉਹ ਪ੍ਰਧਾਨਗੀ ਛੱਡਣ ਲਈ ਤਿਆਰ ਨਹੀਂ, ਉਹ ਬੰਦੇ ਆਪਣਾ ਲੀਡਰ ਚੁਣਨ ਲੱਗੇ ਤਾਂ ਲੜ ਪਏ। ਵਡਾਲੇ ਨੂੰ ਬਣਾਉਣ ਤੇ ਚੰਦੂ ਮਾਜਰੇ ਹੋਰੀਂ ਨਾਰਾਜ਼ ਹੋ ਗਏ ਸੀ। ਫਿਰ ਕਿੱਥੇ ਆ ਤੁਹਾਡੇ 'ਚ ਅਜੇ ਵੀ ਅਕਾਲੀ ਦਲ ਨੂੰ ਸੁਧਾਰਨ ਦੀ? ਤੁਸੀਂ ਆਪ ਤਾਂ ਸੁਧਰ ਨਹੀਂ ਰਹੇ।
ਪੰਜਾਬ ਨਾਮਾ ਦੇ ਇਸ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਹੋਸਟ ਗੁਰਸ਼ਮਸ਼ੀਰ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਪੂਰੇ ਹਫਤੇ ਦੀਆਂ ਜਿਹੜੀਆਂ ਸਿਆਸੀ ਘਟਨਾਵਾਂ ਨੇ ਉਹਨਾਂ ਦਾ ਇੱਕ ਜਾਇਜ਼ਾ ਲੈਂਦੇ ਹਾਂ। ਦੀਪਕ ਚਨਾਰਥਲ ਸ਼ਰਮਾ ਉਹਨਾਂ ਦੇ ਨਾਲ ਸੀਨੀਅਰ ਜਰਨਲਿਸਟ ਨੇ। ਆਪਾਂ ਇਸ ਪਿਛਲੇ ਹਫਤੇ ਦੇ ਵਿੱਚ ਜੋ ਜੋ ਘਟਨਾਵਾਂ ਹੋਈਆਂ ਨੇ ਉਸ ਦੇ ਬਾਬਤ ਗੱਲ ਕਰਦੇ ਹਾਂ, ਜਿਸ ਦੇ ਵਿੱਚ ਪੰਥਕ ਰਾਜਨੀਤੀ, ਅਕਾਲੀ ਰਾਜਨੀਤੀ ਛਾਈ ਰਹੀ ਹੈ ਉਸ ਨੁਕਤੇ ਤੇ, ਤੇ ਇਸ ਤੋਂ ਇਲਾਵਾ ਜਿਹੜੀਆਂ ਪੰਜਾਬ ਰਾਜਨੀਤੀ ਦੇ ਨਾਲ ਜੁੜੀਆਂ ਹੋਈਆਂ ਘਟਨਾਵਾਂ ਨੇ ਪਿਛਲੇ ਹਫਤੇ ਦੀਆਂ, ਉਸ ਦੇ ਬਾਬਤ ਆਪਾਂ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਦੀਪਕ ਚਨਾਰਥਲ ਹੋਣੀ ਸਾਡੇ ਨਾਲ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰਸ਼ਮਸ਼ੀਰ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਇੱਥੋਂ ਹੀ ਸ਼ੁਰੂ ਕਰਦੇ ਹਾਂ ਜੀ। ਕਾਫੀ ਦੇਰ ਤੋਂ ਉਡੀਕਿਆ ਜਾ ਰਿਹਾ ਸੀਗਾ ਕਿ ਪੰਥ ਦੇ ਵੱਲੋਂ ਸਜ਼ਾ ਲਾਈ ਜਾਊਗੀ, ਅੱਜ ਤਨਖਾਹੀਆ ਕਰਾਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ। ਤੇ ਕਿੱਦਾਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਕਿੱਥੇ ਤਾਂ ਬੁਲਾਉਂਦੇ ਰਹੇ ਨੇ ਜਥੇਦਾਰਾਂ ਨੂੰ ਆਪਣੇ ਘਰ, ਤੇ ਅੱਜ ਤਨਖਾਹੀਆ ਵੀ ਕਰਾਰ ਦਿੱਤਾ ਗਿਆ। ਜਿਹੜਾ ਸਾਰਾ ਸਫ਼ਰ ਹੈ ਪੰਥ ਤੇ ਵਿੱਚ ਸੁਖਬੀਰ ਬਾਦਲ ਦਾ, ਅੱਜ ਕਿਹੜੇ ਮੁਕਾਮ ਤੇ ਪੁੱਜਿਆ?
ਇਸ ਸਥਿਤੀ ਦੇ ਲਈ ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਤੇ ਉਹਨਾਂ ਦਾ ਪਰਿਵਾਰ ਆਪ ਜ਼ਿੰਮੇਵਾਰ ਹੈ।
ਜੀ।
ਆਪਣੇ ਇੱਕ ਆਮ ਕਹਾਵਤ ਹੈ ਕਿ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ।
ਜੀ।
ਜਿਹੜੇ ਇਹ ਦਮਗੇ ਮਾਰਦੇ ਹੁੰਦੇ ਸੀ ਕਿ ਸਾਡੀ ਜੇਬ ਚੋਂ ਜਥੇਦਾਰ ਨਿਕਲਦੇ ਆ,
ਜੀ,
ਅੱਜ ਚਾਹੇ ਇਹ ਸਕ੍ਰਿਪਟਡ ਹੋਵੇ,
ਜੀ,
ਪਰ ਅੱਜ ਲੱਗਿਆ ਕਿ ਅਕਾਲ ਤਖਤ ਸਾਹਿਬ ਤੇ ਜਥੇਦਾਰ ਨੇ ਕੁਝ ਕਿਹਾ।
ਜੀ।
ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਹੀ ਨਹੀਂ ਦਿੱਤਾ, ਉਹਨੂੰ ਅਕਾਲ ਤਖਤ ਸਾਹਿਬ ਦੇ ਮੂਹਰੇ ਖਲੋਣਾ ਪੈਣਾ, ਸੰਗਤ ਦੇ ਵਿੱਚ ਖੜ ਕੇ ਗੁਨਾਹ ਕਬੂਲਣੇ ਪੈਣੇ ਆ।
ਹੂੰ ਜੀ।
15 ਦਿਨ ਦਾ ਵਕਫਾ ਦਿੱਤਾ, ਇਹ ਤੈਅ ਹੈ।
ਬਿਲਕੁਲ। ਹੂੰ
ਦੇਖੋ, ਜਦੋਂ ਵਿਅਕਤੀ ਚਲਾ ਜਾਂਦਾ ਨਾ ਇਸ ਜਹਾਨ ਤੋਂ, ਫਿਰ ਅਸੀਂ ਕਹਿੰਦੇ ਕਿ ਛੱਡੋ, ਉਹਦੀਆਂ ਮਾੜੀਆਂ ਚੀਜ਼ਾਂ ਵੀ ਛੱਡ ਦਿਓ। ਪਰ ਰਾਜਨੀਤੀ ਗੁਰਸ਼ਮਸ਼ੀਰ ਇੱਕ ਅਜਿਹੀ ਸ਼ੈ ਹੈ ਕਿ ਬੰਦਾ ਚਲਿਆ ਵੀ ਜਾਵੇ ਤਾਂ ਵੀ ਪੀੜ੍ਹੀਆਂ ਤੱਕ ਨੂੰ ਭੋਗਣੀ ਪੈਂਦੀ ਹੈ।
ਜੀ।
ਇੰਦਰਾ ਤੋਂ ਬਾਅਦ ਉਹਦੇ ਦੋਵੇਂ ਪੁੱਤ ਵੀ ਚਲੇ ਗਏ, ਪਰ ਇੰਦਰਾ ਦੇ ਲੱਗੇ ਦਾਗ ਅੱਜ ਉਹਦੇ ਪੋਤਿਆਂ, ਦੋਹਤਿਆਂ, ਪੋਤਿਆਂ, ਨੋਤਿਆਂ ਨੂੰ ਝੁਗਣੇ ਪੈ ਰਹੇ ਆ।
ਜੀ। ਬਿਲਕੁਲ।
ਤੇ ਉਹੀ ਹੱਲ ਇੱਥੇ ਹੈ। ਖੜੇਗਾ ਸੁਖਬੀਰ ਬਾਦਲ, ਪਰ ਲੋਕਾਂ ਨੂੰ ਉਹਨਾਂ 'ਚ ਵੀ ਪ੍ਰਕਾਸ਼ ਸਿੰਘ ਬਾਦਲ ਦਿਖਣਾ, ਕਿਉਂਕਿ ਜੇ ਅੱਜ ਪ੍ਰਕਾਸ਼ ਸਿੰਘ ਬਾਦਲ ਹੁੰਦੇ ਤਾਂ ਸੁਖਬੀਰ ਬਾਦਲ ਨਾਲੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਤਨਖਾਹੀਆ ਕਰਾਰ ਦਿੱਤੇ ਜਾਣੇ ਸੀ।
ਜੀ। ਹੂੰ ਜੀ। ਹੂੰ
ਸੋ ਇਸ ਸਥਿਤੀ ਤੱਕ ਮਤਲਬ ਆ ਗਿਆ, ਲੋਕਾਂ ਨੂੰ ਅੱਜ ਐਂ ਲੱਗ ਰਿਹਾ ਸੀ ਜਿਵੇਂ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਬੋਲਿਆ ਗਿਆ ਹੋਵੇ।
ਬਿਲਕੁਲ।
ਆਮ ਪਿੰਡਾਂ 'ਚ ਜਿਹੜੇ ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਸੀ, ਉਹ ਵੀ ਪਿਛਲੇ ਦਿਨਾਂ 'ਚ ਇਹ ਚਰਚਾ ਕਰਦੇ ਸੁਣੇ ਨੇ ਕਿ ਵੀ ਸੁਖਬੀਰ ਬਾਦਲ ਜਿੱਦਣ ਜਾਊਗਾ ਉਦਣ ਫਕਰੇ ਕੌਮ ਵਾਲਾ ਸਨਮਾਨ ਫਿਰ ਨਾਲ ਲੈ ਕੇ ਜਾਊਗਾ, ਮੋੜ ਕੇ ਆਊਗਾ।
ਜੀ।
ਇਹ ਸਵਾਲ ਤੱਕ ਆ ਗਏ।
ਹੂੰ ਜੀ।
ਕਿਉਂ ਆਏ?
ਜੀ।
ਤੁਹਾਡਾ ਅਕਾਲੀ ਦਲ ਦਾ ਰਾਜ, ਮਤਲਬ ਅਕਾਲੀ ਦਲ ਆਪਣੇ ਆਪ 'ਚ ਉਹ ਹੈ ਕਿ ਪੰਜਾਬ ਸੁਰੱਖਿਅਤ ਹੈ ਬਈ,
ਹੂੰ
ਹੈ ਨਾ। ਮਤਲਬ ਅਕਾਲੀ ਦਲ ਇੱਕ ਫੌਜ ਦੇ ਤਰ੍ਹਾਂ ਮੰਨੀ ਜਾਂਦੀ ਸੀ ਕਿ ਹਾਂ, ਇਹ ਕੌਮ ਦੀ, ਪੰਥ ਦੀ, ਇਸ ਮਿੱਟੀ ਦੀ, ਇਸ ਖਿੱਤੇ ਦੀ ਰਾਖੀ ਕਰਨ ਵਾਲੀ ਧਿਰ ਹੈ।
ਜੀ।
ਤੇ ਉਹਨਾਂ ਦੀ ਸਰਕਾਰ ਹੋਵੇ ਤੇ ਬੇਅਦਬੀ ਕਾਂਡ ਦੇ ਇਨਸਾਫ ਦੇ ਲਈ ਲੋਕ ਸੜਕਾਂ ਤੇ ਬੈਠੇ ਹੋਣ, ਕੋਈ ਨਾਮ ਜਪ ਰਿਹਾ ਹੋਵੇ ਤੇ ਕੋਈ ਲੰਗਰ ਛਕ ਰਿਹਾ ਹੋਵੇ ਤੇ ਗੋਲੀਆਂ ਸਰਕਾਰੀ ਚੱਲਣ, ਤੇ ਇਹ ਸਰਕਾਰ ਦੇ ਰਾਜ ਦੇ ਵਿੱਚ ਜਿਹ 'ਚ ਗ੍ਰਹਿ ਮੰਤਰੀ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਣ ਤੇ FIR 'ਚ ਲਿਖਿਆ ਜਾਵੇ ਅਣਪਛਾਤੀ ਪੁਲਿਸ, ਅਣਪਛਾਤੀਆਂ ਗੋਲੀਆਂ।
ਜੀ। ਹੂੰ ਹੂੰ ਜੀ।
ਤੇ ਇਹ ਸਾਰੇ ਕਾਰਿਆਂ ਨੇ ਅੱਜ ਇਸ ਸਥਿਤੀ ਤੱਕ ਲਿਆਂਦਾ।
ਜੀ।
ਪਰ ਕੀ ਇਹ ਸਾਰੇ ਦੇ ਲਈ ਇਕੱਲਾ ਸੁਖਬੀਰ ਬਾਦਲ ਜ਼ਿੰਮੇਵਾਰ ਹੈ?
ਹੂੰ
ਗੌਰ ਕਰੋ, ਜਥੇਦਾਰ ਸਾਹਿਬ ਨੇ ਨਾਲ ਹੋਰ ਕੁਝ ਕਿਹਾ।
ਬਿਲਕੁਲ।
ਉਹਨਾਂ ਨੇ ਕਿਹਾ ਕਿ 2007 ਤੋਂ ਲੈ ਕੇ 2017 ਤੱਕ 10 ਸਾਲ ਦਾ ਕਾਰਜਕਾਲ ਲਗਾਤਾਰ ਅਕਾਲੀ ਦਲ ਦਾ ਜਿਹੜਾ ਰਿਹਾ, ਉਸ ਸਮੇਂ ਦੇ ਜਿਹੜੇ ਸਿੱਖ ਕੈਬਨਿਟ ਮੰਤਰੀ ਸੀ, ਕੈਬਨਿਟ ਦੇ ਵਿੱਚ ਜਿਹੜੇ ਵੀ ਸਿੱਖ ਮੰਤਰੀ ਸੀ, ਉਹਨਾਂ ਸਾਰਿਆਂ ਨੂੰ ਤਲਬ ਕੀਤਾ ਜਾਂਦਾ, 15 ਦਿਨਾਂ 'ਚੋਂ ਆ ਕੇ ਹਾਜ਼ਰ ਹੋਣ।
ਜੀ।
ਮਤਲਬ ਜਿਹੜਾ ਕੁਣਬਾ ਖਿਲਰਿਆ ਪਿਆ ਨਾ, ਉਹ ਵੀ ਹੁਣ ਅਕਾਲ ਤਖਤ ਸਾਹਿਬ ਤੇ ਆ ਕੇ ਮਾਫੀ ਮੰਗਣ ਲਈ ਇਕੱਠਾ ਹੋਊਗਾ।
ਜੀ।
ਪ੍ਰਕਾਸ਼ ਸਿੰਘ ਬਾਦਲ ਚਲੋ ਨਹੀਂ ਹੈਗੇ, ਮਨਪ੍ਰੀਤ ਬਾਦਲ ਵੀ ਆਉਣਾ ਪੈਣਾ, ਆਉਣਾ ਆਦੇਸ਼ ਪ੍ਰਤਾਪ ਕੈਰੋਂ ਨੂੰ ਵੀ ਪੈਣਾ, ਹੈ ਨਾ, ਆਉਣਾ ਦਲਜੀਤ ਚੀਮੇ ਨੂੰ ਵੀ ਪੈਣਾ, ਆਉਣਾ ਸਰਜੀਤ ਰੱਖੜੇ ਨੂੰ ਵੀ ਪੈਣਾ, ਹੈ ਨਾ, ਉਧਰ ਬੀਬੀ ਜਗੀਰ ਕੌਰ ਨੂੰ ਵੀ ਪੇਸ਼ ਹੋਣਾ ਪੈਣਾ ਹੈ, ਸਿਕੰਦਰ ਸਿੰਘ ਮਲੂਕਾ ਨੂੰ ਵੀ ਆਉਣਾ ਪੈਣਾ, ਗੁਲਜ਼ਾਰ ਸਿੰਘ ਰਣੀਕੇ ਨੂੰ ਵੀ ਆਉਣਾ ਪੈਣਾ, ਹੈ ਨਾ, ਤੇ ਬੀਬੀ ਜਿਹੜੀ ਸਾਡੀ ਸਿੱਖਿਆ ਮੰਤਰੀ ਰਹੀ ਹੈ ਦਲਜੀਤ ਚੀਮਾ ਤੋਂ ਪਹਿਲਾਂ, ਹੈ ਨਾ, ਉਪਿੰਦਰਜੀਤ ਕੌਰ, ਉਹ ਵੀ ਕੈਬਨਿਟ 'ਚ ਰਹੇ ਨੇ, ਉਹਨਾਂ ਨੂੰ ਵੀ ਆਉਣਾ ਪੈਣਾ।
ਬਿਲਕੁਲ ਜੀ, ਜੀ, ਉਪਿੰਦਰਜੀਤ ਕੌਰ,
ਸੋ ਸਾਰਿਆਂ ਨੂੰ ਸਿੱਖ ਹੋਣ ਦੇ ਨਾਤੇ ਇਸ ਗੁਨਾਹ ਦੇ ਲਈ ਕਿ ਵੀ ਡੇਰਾ ਸਿਰਸਾ ਮੁਖੀ ਨੂੰ ਕੱਲਾ ਮਾਫੀ ਦਾ ਪਹਿਲੂ ਨਹੀਂ ਹੈ, ਉਹਦੀ FIR ਤੱਕ ਰੱਦ ਕਰਾਉਣ ਵਾਲਾ ਖੇਡ ਪਿਆ, ਜਿਹਦੇ ਤੱਥ ਹੁਣ ਸਾਹਮਣੇ ਆ ਰਹੇ ਨੇ ਕਿ ਬਈ ਉਹ ਬੰਦੇ ਨੇ ਜਿਹਨੇ FIR ਕਰਾਈ ਸੀ ਉਹਨੇ ਵਾਪਸ ਨਹੀਂ ਲਈ,
ਬਿਲਕੁਲ,
ਵਾਪਸ ਤੁਸੀਂ ਲੈ ਰਹੇ ਹੋ, ਦਸਤਖਤ ਕੌਣ ਕਰ ਰਿਹਾ, ਇਹ ਸਵਾਲ ਖੜਾ ਹੋ ਗਿਆ ਹੈਂ।
ਹੂੰ
ਉਹਦੀਆਂ ਫਿਲਮਾਂ ਰਿਲੀਜ਼, ਅਜੇ ਤਾਂ ਉਹ ਜਿਹੜਾ ਕੱਪੜੇ ਪਾ ਕੇ ਉਹਨੇ ਸਮਾਂਗ ਰਚਿਆ ਗੁਰਮੀਤ ਸਿੰਘ ਰਾਮ ਰਹੀਮ ਨੇ, ਹੈ ਨਾ, ਉਹ ਕੱਪੜੇ ਫੜਾਉਣ ਵਾਲਾ ਮਸਲਾ ਖੜਾ ਕਿ ਲਿਫਾਫਾ ਕੌਣ ਦੇ ਕੇ ਆਇਆ ਸੀ ਉਹਦਾ।
ਬਿਲਕੁਲ ਬਿਲਕੁਲ, ਹੂੰ
ਸੋ ਇਹ ਕਿੰਨੇ ਸਵਾਲ ਖੜੇ ਨੇ। ਫਿਰ ਉਹ ਤੋਂ ਬਾਅਦ ਉਹਦੀ ਫਿਲਮ ਰਿਲੀਜ਼ ਕਰਾਉਣ ਦੇ ਲਈ ਇੱਥੇ ਪਹਿਲ ਕਦਮੀ, ਫਿਰ ਉਹਨੂੰ ਮਾਫੀ ਕਰਾਉਣ ਦੇ ਲਈ ਜਥੇਦਾਰਾਂ ਨੂੰ ਤਲਬ, ਜਥੇਦਾਰ ਤਲਬ ਕਰਦੇ ਸੀ, ਤੁਸੀਂ ਜਥੇਦਾਰਾਂ ਨੂੰ ਤਲਬ ਕਰਨ ਲੱਗ ਪਏ।
ਜੀ
ਇਹਨਾਂ ਸਾਰੇ ਗੁਨਾਹਾਂ ਦੇ ਲਈ ਹੁਣ ਸੁਖਬੀਰ ਬਾਦਲ ਨੂੰ ਹਦਾਇਤ ਹੋਈ ਹੈ ਕਿ ਵੀ ਤੁਹਾਨੂੰ ਤਨਖਾਹੀਆ ਕਰਾਰ ਦਿੱਤਾ, ਪਰ ਤਨਖਾਹ ਜਿਹੜੀ ਧਾਰਮਿਕ ਸਜ਼ਾ ਹੁੰਦੀ ਹੈ ਸਿੱਖ ਰਹਿਤ ਮਰਿਆਦਾ ਅਨੁਸਾਰ, ਉਹਦੀ ਅਜੇ ਤਫਸੀਲ ਨਹੀਂ ਦੱਸੀ।
ਜੀ ਜੀ, ਸੈਂਟੈਂਸ ਕੁਆਂਟਮ ਨਹੀਂ ਆਇਆ ਹੈ
ਤਫਸੀਲ ਉਸ ਦਿਨ ਜਦੋਂ ਅਕਾਲ ਤਖਤ ਸਾਹਿਬ ਦੇ ਮੂਹਰੇ ਸਿਰ ਝੁਕਾ ਕੇ ਸੁਖਬੀਰ ਤੇ ਆ ਸਾਰੇ ਖੜੇ ਹੋਣਗੇ, ਸੰਗਤ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਸਵਾਲ ਕੀਤਾ ਜਾਊਗਾ।
ਜੀ, ਹੂੰ
ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬਾਨ ਸਵਾਲ ਕਰਨਗੇ ਕਿ ਭਾਈ ਆਹ ਤੁਹਾਡੇ ਤੇ ਦੋਸ਼ ਲੱਗਦੇ ਨੇ, ਦਿਓ ਜਵਾਬ।
ਹੂੰ
ਔਰ ਇਹ ਗੁਰਸ਼ਮਸ਼ੀਰ ਇਹ ਤੈਅ ਹੈ ਕਿ ਇਹਨਾਂ ਨੂੰ ਗੁਨਾਹ ਕਬੂਲਣਾ ਵੀ ਪੈਣਾ, ਔਰ ਧਾਰਮਿਕ ਸਜ਼ਾ ਜਿਹੜੀ ਤਨਖਾਹੀਏ ਦੇ ਤੌਰ 'ਤੇ ਲੱਗੀ ਹੈ ਉਹ ਗਲ 'ਚ ਤਖਤੀਆਂ ਪਾ ਕੇ ਪੂਰੀ ਹੋਣੀ ਹੈ, ਇਹ ਤੈਅ ਹੈ।
ਹੂੰ ਜੀ, ਹੂੰ
ਉਹ ਤੋਂ ਬਾਅਦ ਕੀ ਹੋਊਗਾ ਇਹ ਦੇਖਣ ਵਾਲੀ ਪ੍ਰਕਿਰਿਆ।
ਹੂੰ
ਹੁਣ ਇਹ ਵੀ ਸਵਾਲ ਹੈ ਕਿ ਜਿਹੜੇ ਕਿਹਾ ਕਿ 15 ਦਿਨਾਂ 'ਚ ਆਓ, ਕੀ ਅੱਡੋ ਅੱਡੀ ਜਾਣਗੇ ਜਾਂ ਇੱਕ ਦਿਨ ਇਕੱਠੇ ਜਾਣਗੇ?
ਹੂੰ ਹੂੰ
ਕਿਉਂਕਿ ਸਪਸ਼ਟੀਕਰਨ ਤਾਂ ਦੋਵਾਂ ਪਾਸਿਓਂ ਆ ਲਿਆ ਲਗਭਗ।
ਜੀ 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 ਜੀ।
ਹੁਣ ਤਾਂ ਸਜ਼ਾ ਦੀ ਤਫਸੀਲ ਆਉਣੀ ਹੈ, ਉਹਦੇ ਵਿੱਚ ਇਹਨਾਂ ਨੇ ਸਿਰ ਨਵਾ ਕੇ ਪਹਿਲਾਂ ਗੁਨਾਹ ਕਬੂਲਣੇ ਆ, ਪਰ ਅਜੇ ਵੀ ਸੱਚੇ ਦਿਲੋਂ ਗੁਨਾਹ ਕਬੂਲ ਲੈਣ, ਸ਼ਾਇਦ ਪੰਜਾਬ ਦਾ, ਪੰਥ ਦਾ, ਕੌਮ ਦਾ ਤੇ ਅਕਾਲੀ ਦਲ ਦਾ ਕੁਝ ਭਲਾ ਹੋ ਜਾਵੇ।
ਤਾਂ ਇਹਦੇ ਵਿੱਚ ਇੱਕ ਸਿਆਸੀ ਪੱਖ ਹੈ ਸਾਰੀ ਗੱਲ ਦਾ, ਇੱਕ ਪੰਥਕ ਪੱਖ ਹੈ। ਜੇ ਆਪਾਂ ਪੰਥਕ ਰਾਜਨੀਤੀ ਜਾਂ ਅਕਾਲੀ ਰਾਜਨੀਤੀ ਦੇ ਵਿੱਚ ਦੇਖੀਏ ਤਾਂ ਇਹ ਸੁਰਜੀਤ ਸਿੰਘ ਬਰਨਾਲਾ ਦੇ ਟਾਈਮ ਹੋਇਆ, ਜਦੋਂ ਉਹ ਚੀਫ ਮਿਨਿਸਟਰ ਵੀ ਸੀਗੇ, ਪ੍ਰਧਾਨ ਵੀ ਸੀਗੇ ਅਕਾਲੀ ਦਲ ਦੇ, ਤੇ ਜਾਂ ਮਾਸਟਰ ਤਾਰਾ ਸਿੰਘ ਜਦੋਂ ਉਹਨਾਂ ਨੇ ਉਹ ਵਰਤ ਤੋੜਿਆ ਸੀਗਾ। ਤਿੰਨ ਮੌਕੇ ਨੇ ਇਤਿਹਾਸ ਦੇ ਵਿੱਚ ਜਦੋਂ ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਪਰ ਇਹਦੇ ਵਿੱਚ ਨਾਲ ਇਹ ਵੀ ਇੱਕ ਗੱਲ ਨਾਲ ਆ ਰਹੀ ਹੈ ਕਿ ਹੁਣ ਜਦੋਂ ਇਹ ਸਾਰੀ ਗੱਲ ਹੋਈ ਹੈ, ਇਹਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਦਾ ਐਂਗਲ ਸੀਗਾ ਕਿ ਜਿਹੜੇ 92 ਲੱਖ ਦੇ ਜਿਹੜੇ ਇਸ਼ਤਿਹਾਰ ਦਿੱਤੇ, ਉਹਦੇ ਬਾਰੇ ਕੋਈ ਪੱਖ ਸਾਹਮਣੇ ਨਹੀਂ ਆਇਆ।
90 ਲੱਖ। ਇਹ ਦੇਖੋ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਸਪਸ਼ਟੀਕਰਨ ਦਿੱਤਾ ਉਸੇ ਦਿਨ ਜਿਸ ਦਿਨ ਸੁਖਬੀਰ ਬਾਦਲ ਹੋਰੀ ਦੇਖਿਆ, ਉਹਨਾਂ ਨੇ ਬੰਦ ਲਿਫਾਫਾ ਆਪਣਾ ਸੌਂਪਿਆ।
ਜੀ ਜੀ।
ਉਹ 'ਚ ਉਹਨਾਂ ਨੇ ਦੱਸਤਾ ਕਿ ਅਸੀਂ ਤਾਂ ਕੌਮ ਦੇ ਹਵਾਲੇ ਨਾਲ, ਸੰਗਤ ਦੇ ਹਵਾਲੇ ਨਾਲ ਇਸ ਲਈ ਉਹ ਇਸ਼ਤਿਹਾਰ ਜਾਰੀ ਕੀਤੇ, ਹੈ ਨਾ, ਉਹ ਅਕਾਲ ਤਖਤ ਸਾਹਿਬ ਤੋਂ ਆਇਆ ਫੈਸਲਾ ਸੀ ਜੀ, ਹੈ ਨਾ।
ਉਹ ਉਹਨਾਂ ਨੇ ਮੱਕੜ ਤੇ ਵੀ ਅਵਤਾਰ ਸਿੰਘ ਮੱਕੜ ਉਹਨਾਂ ਤੇ ਵੀ ਪਾਤਾ।
ਹਾਂ, ਨਹੀਂ, ਉਹਨਾਂ ਨੇ ਇਹ ਵੀ ਹਵਾਲਾ ਦਿੱਤਾ ਨਾ ਕਿ ਇਹ ਫੈਸਲਾ ਆਇਆ ਸੀ, ਇਸ ਤੋਂ ਫੈਸਲਾ ਜਨਤਕ ਕੀਤਾ, ਅਸੀਂ ਤਾਂ ਡਿਊਟੀ ਨਿਭਾਈ, ਪਰ ਉਸ ਸਮੇਂ ਪ੍ਰਧਾਨ ਮੱਕੜ ਸੀ।
ਹੂੰ
ਬਿਲਕੁਲ ਠੀਕ ਹੈ, ਮੱਕੜ ਸੀ।
ਹੂੰ
ਫਿਰ ਹੁਣ ਚਰਚਾ ਤਾਂ ਇਹ ਵੀ ਤੁਰ ਪਈ ਕਿਉਂਕਿ ਜਥੇਦਾਰ ਗਿਆਨੀ ਕੇਵਲ ਸਿੰਘ ਉਹਨਾਂ ਦਾ ਜਥਾ ਵੀ ਮਿਲ ਕੇ ਆਇਆ ਤੇ ਅੰਮ੍ਰਿਤਪਾਲ ਦੇ ਬਾਪੂ ਹੋਰੀ ਵੀ ਮਿਲ ਕੇ ਆਏ ਨੇ, ਹੈ ਨਾ।
ਹੂੰ
ਤੇ ਇਹਨਾਂ ਨੇ ਜਥੇਦਾਰ ਸਾਹਿਬਾਨਾਂ ਨੂੰ ਇਹ ਵੀ ਮੰਗ ਚੁੱਕੀ ਹੈ ਕਿ ਵੀ ਜਿਹੜੇ ਜਥੇਦਾਰ ਸਾਹਿਬਾਨਾਂ ਨੇ ਉਹ ਮਾਫੀਨਾਮੇ ਵਾਲੀ ਪ੍ਰਕਿਰਿਆ ਚਲਾਈ ਸੀ, ਉਹਨਾਂ ਨੂੰ ਵੀ ਪੁੱਛਿਆ ਜਾਣਾ ਚਾਹੀਦਾ, ਉਵੇਂ ਫਿਰ ਮੱਕੜ ਨੂੰ ਵੀ ਪੁੱਛਿਆ ਜਾਣਾ ਚਾਹੀਦਾ।
ਹੂੰ ਹੂੰ। ਪਰ ਅੱਜ ਫਿਰ ਜਥੇਦਾਰ ਸਾਹਿਬਾਨ ਨੇ ਇਸ ਨੁਕਤੇ ਤੇ ਬੋਲੇ ਨਹੀਂ ਜੋ ਉਹਨਾਂ ਨੇ ਸੁਖਬੀਰ ਬਾਦਲ ਦੇ ਰਿਗਾਰਡਿੰਗ ਦੇਤਾ ਫੈਸਲਾ, ਬਟ ਇਸ ਪੱਖ ਤੇ ਮੌਨ ਰਹੇ ਨੇ।
ਦੇਖੋ, ਇਹ ਹੁਣ ਅੰਦਰ ਕੀ ਕੁਝ ਵਿਚਾਰਿਆ ਗਿਆ, ਇਹ ਬਹੁਤ ਕੁਝ ਹੁੰਦਾ।
ਹੂੰ ਹੂੰ ਜੀ
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੈ, ਉੱਥੇ ਫੈਸਲਾ 3-2 ਨਾਲ ਆਵੇ, 4-2 ਨਾਲ ਆਵੇ, 5-0 ਨਾਲ ਆਵੇ, ਜਦੋਂ ਤਿੰਨ ਇੱਕ ਪਾਸੇ ਦਾ ਫੈਸਲਾ ਆ ਗਿਆ ਫਿਰ ਉਹ ਬਾਹਰ ਆਉਣ ਲੱਗਿਆ ਸਰਬਸੰਮਤੀ ਹੁੰਦੀ ਹੈ।
ਜੀ। ਹੂੰ ਜੀ।
ਸੋ ਇਸ ਲਈ ਉੱਥੇ ਅੰਦਰ ਇਹ ਨਹੀਂ ਹੋ ਸਕਦਾ ਕਿ ਨਾ ਆਏ ਹੋਣੇ, ਇਹ ਸਵਾਲ ਆਏ ਨੇ ਪਰ ਹਾਂ ਨਹੀਂ ਕੀਤੇ।
ਆਏ ਨੇ, ਹਾਂ, ਪਰ ਜਨਤਕ ਨਹੀਂ ਹੋਇਆ।
ਇਹ ਇਸ ਲਈ ਕੁਝ ਮਰਿਆਦਾ ਵੀ, ਕੁਝ ਰੁਤਬਾ ਵੀ, ਕੁਝ ਅਹੁਦਿਆਂ ਦਾ ਸਤਿਕਾਰ ਵੀ, ਇਹ ਬਹੁਤ ਕੁਝ ਹੁੰਦਾ।
ਹੂੰ ਤੇ
ਪਰ ਸੰਗਤ ਦੇ ਮੂਹਰੇ ਕਾਫੀ ਕੁਝ ਸਾਫ਼ ਹੋਣਾ ਅਜੇ ਬਾਕੀ ਹੈ।
ਹੂੰ
ਅੱਜ ਵਾਲੇ ਉਹਨਾਂ ਨੂੰ ਉਸ ਝਲਕਾਰੇ ਚੋਂ, ਮੈਂ ਤਾਂ ਹੀ ਸ਼ੁਰੂ 'ਚ ਗੱਲ ਕਿਹਾ ਸੀ ਕਿ ਕਈਆਂ ਨੂੰ ਲੱਗਦਾ ਕਿ ਇਹ ਵੀ ਸਕ੍ਰਿਪਟਡ ਤਾਂ ਨਹੀਂ।
ਹੂੰ ਹਾਂ, ਜਿਹੜੇ ਸਕ੍ਰਿਪਟਡ ਵਾਲੇ ਨੇ, ਮੰਨ ਲਓ ਇਹ ਗੱਲ ਸ਼ੁਰੂ ਤੋਂ ਹੀ ਕੱਲ੍ਹ ਦੀ ਚੱਲ ਰਹੀ ਸੀ ਕਿ ਹਾਂਜੀ ਇਹ ਸਕ੍ਰਿਪਟ ਤਿਆਰ ਕੀਤੀ ਜਾ ਰਹੀ ਹੈ, ਕਾਰਜਕਾਰੀ ਪ੍ਰਧਾਨ ਲਾਇਆ ਗਿਆ ਜਿਵੇਂ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ, ਤਾਂ ਉਹਦੇ ਤੇ ਵੀ ਇਹ ਗੱਲ ਆਈ। ਤਾਂ ਜਿਹੜੀ ਸਕ੍ਰਿਪਟ ਵਾਲੀ ਜੇ ਸਾਰੀ ਐਂਗਲ ਹੈਗੀ ਹੈ ਕਿ 15 ਦਿਨਾਂ ਬਾਅਦ ਜੀ ਉਹ ਮਾਫੀ ਮੰਗ ਲੈਣਗੇ ਤੇ ਉਸ ਤੋਂ ਬਾਅਦ ਫਿਰ ਗੱਲ ਇਦਾਂ ਹੋ ਜਾਊਗੀ, ਮਤਲਬ ਕਿ ਇਹ ਜਿਹੜੀ ਕਨਸਪੀਰੇਸੀ ਥਿਊਰੀਆਂ ਨੇ।
ਇਹ ਜਿਹੜੀ ਥਿਊਰੀ ਹੈ ਉਹਦੇ ਵਿੱਚ ਸਕ੍ਰਿਪਟਡ ਪੂਰੀ ਤਰ੍ਹਾਂ ਇਸ ਲਈ ਹੁਣ ਇਹਦੇ ਵਿੱਚ ਖੇਲਾ ਲੱਗਦਾ
ਹੂੰ
ਕਿ ਪਤਾ ਤਾਂ ਇਹ ਲੱਗ ਰਿਹਾ ਸੀਗਾ ਕਿ ਜਥੇਦਾਰ ਸਾਹਿਬਾਨ ਨੇ ਅਸਤੀਫਾ ਮੰਗਣਾ ਸੀ ਸੁਖਬੀਰ ਬਾਦਲ ਦਾ,
ਹੂੰ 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 ਹੂੰ
ਸਕ੍ਰਿਪਟ ਤਾਂ ਫਿਰ ਇਹੀ ਜਿਹੀ ਕੋਈ ਤਿਆਰ ਹੋ ਰਹੀ ਸੀ ਕਹਿੰਦੇ,
ਬਿਲਕੁਲ। ਹੂੰ
ਪਰ ਭੁੰਦੜ ਨੂੰ ਅਚਨਚੇਤ ਹੀ ਕਿੱਥੋਂ ਲਾ ਦਿੱਤਾ ਗਿਆ?
ਹੂੰ ਹੂੰ
ਕੀ ਇਹ ਵੀ ਜਥੇਦਾਰਾਂ ਨਾਲ ਤਾਲਮੇਲ ਹੋ ਕੇ ਹੋਇਆ,
ਹੂੰ ਜੀ।
ਜਾਂ ਫਿਰ ਅਕਾਲੀ ਦਲ ਇੱਕ ਪਾਰਟੀ ਹੈ, ਉਹ ਸਾਡੀ ਸੁਪਰੀਮ ਹੈ ਅਕਾਲ ਤਖਤ ਸਾਹਿਬ, ਤੇ ਉਸ ਦੇ ਵਿੱਚ ਜੇਕਰ ਇਹੀ ਜਿਹੀ ਅੰਦਰ ਬੰਦ ਕਮਰੇ 'ਚ ਕੋਈ ਗੱਲਾਂ ਬਾਤ ਚੱਲ ਰਹੀਆਂ ਤਾਂ ਇਹ ਅਜੇ ਵੀ ਗਲਤ ਹੈ।
ਹੂੰ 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 ਹੂੰ
ਜੇ ਅਜੇ ਵੀ ਤੁਸੀਂ ਨਹੀਂ ਸੁਧਰ ਰਹੇ, ਤੁਹਾਡੇ ਤੇ ਇਹੋ ਜਿਹੇ ਦੋਸ਼ ਨੇ ਕਿ ਤੁਸੀਂ ਤਾਂ ਡੇਰਾ ਸਿਰਸਾ ਮੁਖੀ ਨੂੰ ਅਕਾਲ ਤਖਤ ਸਾਹਿਬ ਵੱਲੋਂ ਛੇਕਣ ਤੋਂ ਬਾਅਦ ਵੀ ਮਤਲਬ
ਹੂੰ। ਨਾਲੇ ਪ੍ਰਧਾਨ ਕਹਿੰਦੇ ਕਿ ਬਿਨਾਂ ਕਿਸੇ ਮੀਟਿੰਗ ਤੋਂ ਕਾਰਜਕਾਰੀ ਪ੍ਰਧਾਨ ਲਾ ਵੀ ਨਹੀਂ ਸਕਦਾ, ਵਿਧਾਨ ਦੇ ਅਕੋਰਡਿੰਗ ਵੀ ਨਹੀਂ ਹੈਗਾ।
ਨਹੀਂ। ਮੈਂ ਇਹੀ ਤਾਂ ਹਾਸੋਹੀਣੀਆਂ ਗੱਲਾਂ।
ਹੂੰ
ਅਕਾਲੀ ਦਲ ਦੇ ਨਿਘਾਰ ਦਾ ਹੋਰ ਕਾਰਨ ਕੀ ਹੈ?
ਹੂੰ
ਜਦੋਂ ਤੋਂ ਆ ਹੁਣ ਖਲਾਰਾ ਪੈਣਾ ਸ਼ੁਰੂ ਹੋਇਆ, ਕਿਉਂਕਿ ਸੁਖਬੀਰ ਬਾਦਲ ਅਕਸਰ ਕਹਿੰਦੇ ਸੀ ਕਿ ਮੈਂ ਪਾਰਟੀ ਨੂੰ ਜਥੇਦਾਰ ਵਾਂਗ ਨਹੀਂ ਚਲਾਉਂਦਾ, ਕਿਉਂਕਿ ਅਕਾਲੀ ਦਲ ਦੇ ਵਿੱਚ ਲੀਡਰ ਦਾ ਮਤਲਬ ਜਥੇਦਾਰ ਸ਼ਬਦ ਵਰਤਿਆ ਜਾਂਦਾ ਨਾ, ਸੋ ਉਹਦੇ ਵਾਂਗ ਨਹੀਂ ਚਲਾਉਂਦਾ, ਮੈਂ ਤਾਂ ਸੀਈਓ ਵਾਂਗ ਚਲਾਉਣਾ, ਮੈਂ ਤਾਂ ਕੰਪਨੀ ਵਾਂਗ ਚਲਾਉਣਾ। ਤੇ ਕੰਪਨੀ ਦੇ ਸ਼ੇਅਰ ਡਿੱਗ ਗਏ ਫਿਰ ਹੁਣ ਚੁਗਣੇ ਪੈਣੇ ਆ ਉਹ ਕੰਡੇ ਜਿਹੜੇ ਬੀਜੇ ਸੀ। ਹੁਣ ਹੋਇਆ ਕੀ ਕਿ ਜਦੋਂ ਇਹ ਧੜਾ ਇੱਕ ਬਾਗੀ ਹੋ ਗਿਆ ਤੇ ਉਹਦੇ ਬਾਵਜੂਦ ਵੀ ਸੁਖਬੀਰ ਬਾਦਲ ਇਹ ਸਮਝੇ ਨਹੀਂ ਪਾ ਰਹੇ ਕਿ ਭਾਈ ਜਿਹੜੇ ਤੁਹਾਡੇ ਨਾਲ ਨੇ ਜਾਂ ਜਿਹੜੇ ਉਹ ਸਾਹਮਣੇ ਖੜੇ ਨੇ, ਲੋਕਾਂ ਨੇ ਦੋਏ ਧੜੇ ਨਕਾਰੇ ਹੋਏ ਨੇ। ਦੋਵਾਂ ਚੋਂ ਇੱਕ, ਜੇ ਉਧਰ ਵਡਾਲਾ ਪ੍ਰਵਾਨ ਆ ਤਾਂ ਇੱਧਰ ਧਾਮੀਓ ਪ੍ਰਵਾਨ ਆ ਹਲੇ, ਹੋਰ ਨਹੀਂ। ਪਰ ਤੁਸੀਂ ਅਨੁਸ਼ਾਸਨੀ ਕਮੇਟੀ ਬਣਾਵਾਂਗੇ ਜੀ, ਉਹ 'ਚ ਵੀ ਭੁੰਦੜੇ ਹੈ ਨਾ, ਆਹ ਕਮੇਟੀ ਇਹ 'ਚ ਵੀ ਗੁਲਜ਼ਾਰ ਸਿੰਘ ਰਣੀਕੇ ਹੀ। ਹੁਣ ਉਹ ਬਣਾਇਆ ਕਾਰਜਕਾਰੀ ਪ੍ਰਧਾਨ, ਉਹ ਵੀ ਭਾਈ ਇਹ ਨਾਮ ਪੰਜਾਬ ਨਹੀਂ ਪਸੰਦ ਕਰ ਰਿਹਾ ਹੁਣ। ਤੁਸੀਂ ਉਹ ਨਾਮਾਂ ਨੂੰ ਰੋਜ਼ ਅਖਬਾਰਾਂ 'ਚ ਪਾ ਰਹੇ ਹੋ। ਤੇ ਜੇ ਹੁਣ ਕਰਨੇ ਲੱਗੇ ਸੀ ਗੁਰਸ਼ਮਸ਼ੀਰ, ਫਿਰ ਕੋਈ ਅੰਤਰਿਮ ਕਮੇਟੀ, ਕੋਈ ਕਾਰਜਕਾਰਨੀ, ਕੋਈ ਅਨੁਸ਼ਾਸਨੀ ਕਮੇਟੀ, ਕਿਸੇ ਦੀ ਮੀਟਿੰਗ ਦਿਖਾ ਦਿੰਦੇ ਕਿ ਭਾਈ ਉਸ ਕਮੇਟੀ ਨੇ ਫੈਸਲਾ ਲਿਆ, ਸੁਖਬੀਰ ਬਾਦਲ ਨੇ ਫੈਸਲਾ ਲਿਆ ਜੀ। ਫਿਰ ਫੈਸਲਾ ਲੈਣ ਲੱਗੇ ਆਪਣਾ ਅਸਤੀਫਾ ਵੀ ਦੇਣ ਦੇ।
ਜਿਹੜੇ ਤਾਂ ਤਨਖਾਹੀਏ ਕਰਾਰ ਦੇ।
ਔਰ ਅੱਜ ਦੀ ਤਰੀਕ 'ਚ ਕਾਰਜਕਾਰੀ ਪ੍ਰਧਾਨ ਦੀ ਕਿੰਨੀ ਕੁ ਬੁੱਕਤ ਆ? ਪ੍ਰਿੰਸੀਪਲ ਬੁੱਧ ਰਾਮ ਪੰਜਾਬ ਦੀ ਸੱਤਾਧਾਰੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ, ਕਿਸੇ ਨੂੰ ਨਾਂ ਵੀ ਨਹੀਂ ਚੇਤੇ, ਕਿਉਂਕਿ ਕੋਈ ਫੈਸਲਾ ਲੈਣ ਦੀ ਤਾਕਤ ਹੀ ਨਹੀਂ ਦੇ ਰਹੇ ਤੁਸੀਂ ਉਹਨਾਂ ਨੂੰ।
ਪ੍ਰਧਾਨ ਨੇ, ਬਿਲਕੁਲ। ਬਿਲਕੁਲ ਠੀਕ।
ਫੈਸਲੇ ਤਾਂ ਮੁੱਖ ਮੰਤਰੀ ਸਾਹਿਬ ਲੈ ਰਹੇ ਨੇ ਜਿਹੜੇ ਪਾਰਟੀ ਦੇ ਪ੍ਰਧਾਨ ਵੀ ਨੇ। ਉਹੀ ਕੰਮ ਇੱਥੇ ਆ, ਫੈਸਲੇ ਤਾਂ ਸੁਖਬੀਰੇ ਲਈ ਗਏ, ਕਮੇਟੀਆਂ ਤਾਂ ਸਾਰੀਆਂ ਦਿਖਾਵੇ ਦੀਆਂ ਸੀ।
ਜੀ ਜੀ।
ਤੇ ਪਰ ਉਸ ਸਮੇਂ ਜਿਹੜੇ ਬਾਗੀ ਬੈਠੇ ਨੇ ਉਹ ਵੀ ਸਿਰ ਨਿਵਾ ਕੇ ਹਾਂ ਕਰਦੇ ਸੀ। ਅੱਜ ਜਿਹੜੇ ਕਾਰਨ ਤਨਖਾਹੀਆ ਕਰਾਰ ਦਿੱਤਾ ਹੈ, ਉਹਨਾਂ ਸਾਰੇ ਫੈਸਲਿਆਂ 'ਚ ਇਹਨਾਂ ਦੀਆਂ ਹਾਮੀਆਂ ਸੀ।
ਜੀ,
ਜੇ ਤੁਹਾਡੀ ਹਾਮੀ ਨਹੀਂ ਸੀ, ਤੁਸੀਂ ਉਸ ਸਮੇਂ ਵਿਰੋਧ ਕਰਕੇ ਬਾਹਰ ਆਉਂਦੇ ਕਿ ਕਿਉਂ ਗਲਤ ਹੋ ਰਿਹਾ।
ਬਿਲਕੁਲ।
ਤੁਸੀਂ ਜਦ ਵਿਰੋਧ ਨਹੀਂ ਕੀਤਾ, ਜਦ ਤੁਸੀਂ ਵਜ਼ੀਰੀਆਂ ਮਾਣੀਆਂ, ਮੰਤਰੀ ਅਹੁਦੇ ਮਾਣੇ, ਕੇਂਦਰ 'ਚ ਰੁਤਬੇ ਮਾਣੇ ਹੈ, ਚੇਅਰਮੈਨੀਆਂ ਮਾਣੀਆਂ, ਆਪਣੇ ਮੁੰਡਿਆਂ ਨੂੰ ਟਿਕਟਾਂ ਦਵਾਈਆਂ, ਆਪਣੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਵਾਈਆਂ, ਆਪਣੇ ਚਹੇਤਿਆਂ ਲਈ ਚੇਅਰਮੈਨੀਆਂ ਲੱਭੀਆਂ, ਤੇ ਹੁਣ ਜਦੋਂ ਸਾਰਾ ਕੁਝ ਅਕਾਲੀ ਦਲ ਦੇ ਤੋਂ ਖੁੱਸ ਗਿਆ, ਹੁਣ ਤੁਸੀਂ ਬਾਹਰ ਆ ਕੇ ਬਗਾਵਤ ਕਰ।
ਤਾਂ ਫਿਰ ਸੁਧਾਰ ਲਹਿਰ ਕਾਹਦੀ ਹੈ? ਮਤਲਬ ਕਿ ਜਿਹੜੀ ਪੁਨਰ ਸੁਰਜੀਤੀ ਲਹਿਰ ਚੱਲ ਰਹੀ ਹੈ, ਅਕਾਲੀ ਦਲ ਦੀ ਇੱਕ ਧੜਾ ਚਲਾ ਰਿਹਾ, ਤਾਂ ਇਹ ਕਾਹਦੀ, ਮਤਲਬ ਕਿ ਤੁਹਾਨੂੰ ਲੱਗਦਾ?
ਕੋਈ ਸੁਧਾਰ ਲਹਿਰ ਨਹੀਂ ਹੈ,
ਹੂੰ
ਕੁਰਸੀ ਕਾਬਜ ਦੀ ਉਹ ਲੜਾਈ ਹੈ। ਜਿਹੜੇ ਬੰਦੇ ਸੁਖਬੀਰ ਬਾਦਲ ਤੋਂ ਇਸ ਗੱਲ ਤੋਂ ਨਾਰਾਜ਼ ਹੋ ਕੇ ਆਏ ਸੀ ਕਿ ਉਹ ਪ੍ਰਧਾਨਗੀ ਛੱਡਣ ਲਈ ਤਿਆਰ ਨਹੀਂ ਹੈ ਨਾ, ਉਹ ਬੰਦੇ ਆਪਣਾ ਲੀਡਰ ਚੁਣਨ ਲੱਗੇ ਤਾਂ ਲੜ ਪਏ।
ਜੀ, ਹੂੰ
ਵਡਾਲੇ ਨੂੰ ਬਣਾਉਣ ਤੇ ਚੰਦੂ ਮਾਜਰੇ ਹੋਰੀਂ ਨਾਰਾਜ਼ ਹੋ ਗਏ ਸੀ।
ਹੂੰ
ਫਿਰ ਕਿੱਥੇ ਆ ਤੁਹਾਡੇ 'ਚ ਅਜੇ ਵੀ ਅਕਾਲੀ ਦਲ ਨੂੰ ਸੁਧਾਰਨ ਦੀ? ਤੁਸੀਂ ਆਪ ਤਾਂ ਸੁਧਰ ਨਹੀਂ ਰਹੇ।
ਬਿਲਕੁਲ। ਹੂੰ
ਸੋ ਬਹੁਤ ਦੂਰ ਹੈ ਘਰ, ਜਿਹਦਾ ਫਾਇਦਾ ਵਿਰੋਧੀ ਦਲ ਚੱਕ ਰਹੇ ਨੇ। ਆਪਾਂ ਲਗਾਤਾਰ ਗੁਰਸ਼ਮਸ਼ੀਰ ਇਹ ਗੱਲ ਕਰਦੇ ਰਹੇ ਹਾਂ ਕਿ ਪੰਜਾਬ ਦੀ ਖੇਤਰੀ ਪਾਰਟੀ ਦਾ ਜਿਉਂਦਿਆਂ ਰਹਿਣਾ ਬਹੁਤ ਜ਼ਰੂਰੀ ਹੈ, ਔਰ ਖੇਤਰੀ ਪਾਰਟੀ ਜੋ ਸਾਡੇ ਕੋਲ ਲੈ ਦੇ ਕੇ ਸ਼੍ਰੋਮਣੀ ਅਕਾਲੀ ਦਲ ਸੀ, ਪਰ ਉਹ ਇੰਨੇ ਟੁਕੜਿਆਂ 'ਚ ਵੰਡ ਗਿਆ, ਉਹਦੇ ਮਗਰ ਕੋਈ ਨਾ ਕੋਈ ਨਾਂ ਲੱਗਦਾ ਰਿਹਾ, ਕਦੇ ਮਾਨ ਦਲ, ਕਦੇ ਬਰਨਾਲਾ ਦਲ, ਕਦੇ ਟੌਹੜਾ ਦਲ ਹੈ, ਕਦੇ ਬਾਦਲ ਦਲ, ਤੇ ਬਾਦਲ ਨੇ ਤਾਂ ਪ੍ਰਾਈਵੇਟ ਲਿਮਟਿਡ ਬਣਾ ਲਿਆ।
ਹੂੰ ਜੀ। ਅਕਾਲੀ ਦਲ ਹੀ ਸੀ।
ਮਤਲਬ ਇੱਕ ਦੌਰ ਅਜਿਹਾ ਸੀ ਕਿ ਸਾਰਾ ਟੱਬਰ ਵਿੱਚ ਸੀ।
ਜੀ।
ਸੋ ਹੁਣ ਜਥੇਦਾਰ ਸਾਹਿਬ ਨੇ ਜਿਵੇਂ ਤਲਬ ਕੀਤੇ ਨੇ, ਹੁਣ ਉਹ ਸਾਰਾ ਟੱਬਰ ਕੁਣਬਾ ਇਕੱਠਾ ਹੋਊਗਾ ਨਾ, ਆਪਾਂ ਤਾਂ ਹੀ ਕਹਿ ਰਹੇ ਹਾਂ। ਪਰ ਉਹ ਤੋਂ ਬਾਅਦ ਕੀ?
ਬਿਕਰਮ ਮਜੀਠੀਆ ਵੀ ਆਉਣਗੇ।
ਸਵਾਲ ਇਹ ਹੈ ਕਿ ਹੁਣ 15 ਦਿਨਾਂ ਤੋਂ ਬਾਅਦ ਕੀ,
ਬਾਅਦ ਕੀ ਇਹ ਜ਼ਿਆਦਾ ਵੱਡਾ ਪ੍ਰੈਸ਼ਰ ਹੋਊ।
ਇਹ ਜ਼ਿਆਦਾ ਵੱਡਾ ਹੁਣ
ਤਾਂ ਤੁਹਾਨੂੰ ਕੀ ਲੱਗਦਾ ਹੁਣ ਜਿਹੜੀ ਮਾਈਕਰੋ ਮੈਨੇਜਮੈਂਟ ਤੁਸੀਂ ਗੱਲ ਕੀਤੀ, ਕੰਪਨੀ ਦੀ ਤਰ੍ਹਾਂ ਚਲਾਉਂਦੇ ਸੀ, ਜੇ ਹੁਣ ਆਪਾਂ ਸੁਖਬੀਰ ਬਾਦਲ ਦੀ ਮਾਈਕਰੋ ਮੈਨੇਜਮੈਂਟ ਦੇਖੀਏ, ਜੋ 2012 ਦੇ ਵਿੱਚ ਜਦੋਂ ਰਿਪੀਟ ਕੀਤਾ ਅਕਾਲੀ ਦਲ ਨੇ, ਤੇ ਉਦੋਂ ਸਾਰੇ ਸੋਹਲੇ ਸੁਖਬੀਰ ਬਾਦਲ ਦੀ ਮਾਈਕਰੋ ਮੈਨੇਜਮੈਂਟ ਦੇ ਕੀਤੇ ਗਏ ਕਿ ਬਹੁਜਨ ਸਮਾਜ ਪਾਰਟੀ ਨੂੰ ਵੀ ਕਿਵੇਂ ਮੈਨੇਜ ਕੀਤਾ, ਹੋਰਾਂ ਨੂੰ ਕੀਤਾ। ਤੇ ਹੁਣ ਉਹ ਮਾਈਕਰੋ ਮੈਨੇਜਮੈਂਟ ਅੱਜ 2024 ਦੇ ਵਿੱਚ ਜਿੱਥੇ ਉਹ ਆਪ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਨੇ, ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ATM ਮੰਨੇ ਜਾਂਦੇ ਸੀ ਡਿੰਪੀ ਢਿੱਲੋਂ, ਉਹ ਝਾੜੂ ਫੜ ਚੁੱਕੇ ਨੇ। ਉਹ ਹੁਣ ਮਾਈਕਰੋ ਮੈਨੇਜਮੈਂਟ ਸੁਖਬੀਰ ਬਾਦਲ ਦੀ ਕਿੱਥੇ ਖੜੀ ਹੈ?
ਨਹੀਂ। ਦੇਖੋ, ਇਹ ਨਾ ਜਦੋਂ ਗੁੱਡੀ ਚੜ੍ਹਦੀ ਆ,
ਹੂੰ
ਫਿਰ ਪਤੰਗ ਨੂੰ ਹੰਕਾਰ ਹੋ ਜਾਂਦਾ ਕਿ ਹਾਂ ਮੈਂ ਆਪ ਚੜ੍ਹ ਗਿਆ, ਡੋਰ ਨੂੰ ਲੱਗਦਾ ਕਿ ਮੇਰੇ ਸਹਾਰੇ ਆ, ਤੁਣਕਾ ਦੇਣ ਵਾਲਾ ਦਾ ਮੇਰੇ ਸਹਾਰੇ ਆ। ਪਰ ਹਰ ਚੀਜ਼ ਦੀ ਲੜੀ ਹੁੰਦੀ ਆ।
ਜੀ।
ਜੇ ਹਵਾ ਦਾ ਰੁੱਖ ਵੀ ਸਹੀ ਆ, ਤੁਹਾਡੀ ਡੋਰ ਵੀ ਚੰਗੀ ਆ, ਹੈ ਨਾ, ਤੁਣਕਾ ਮਾਰਨ ਦੀ ਵੀ ਕਲਾ ਏ, ਹੈ ਨਾ, ਤੇ ਉਹ ਤੁਸੀਂ ਡੋਰ ਸੂਤੀ ਹੋਈ ਵੀ ਵਧੀਆ, ਤਾਂ ਫਿਰ ਗੁੱਡੀ ਚੜ੍ਹਦੀ ਆ।
ਹੂੰ
ਤੇ ਜਦੋਂ ਲਹਿੰਦੀ ਆ ਫਿਰ ਪਤਾ ਨਹੀਂ ਕਿੱਕਰ 'ਚ ਫਸਣੀ ਆ ਕਿ ਕਿਸੇ ਖੇਤ 'ਚ ਡਿੱਗਣੀ ਆ। ਸੋ ਇਸ ਲਈ ਇਹ ਸਮੇਂ ਦਾ ਵਹਿਣ ਹੁੰਦਾ।
ਹੂੰ
ਤੁਹਾਤੋਂ ਇੰਨੇ ਵੱਡੇ ਇਸ ਹੰਕਾਰ ਦੇ ਵਿੱਚ ਕਿ ਸਾਨੂੰ ਸਾਰਾ ਕੁਝ ਮੈਨੇਜ ਕਰਨਾ ਹੁੰਦਾ, ਤੁਸੀਂ ਤਾਂ ਗੁਰੂ ਸਾਹਿਬ ਦੇ ਸਰੂਪ ਨੂੰ ਲੈ ਕੇ ਮੈਨੇਜ ਕਰਨ ਲੱਗ ਪਏ, ਤੁਸੀਂ ਤਾਂ ਗੁਰੂ ਸਾਹਿਬ ਦੇ ਰੂਪ ਨੂੰ ਲੈ ਕੇ ਮੈਨੇਜ ਕਰਨ ਲੱਗ ਪਏ, ਤੁਸੀਂ ਤਾਂ ਉਹਨਾਂ ਦੇ ਸਿਧਾਂਤ ਨੂੰ ਮੈਨੇਜ ਕਰਨ ਲੱਗ ਪਏ, ਤੁਸੀਂ ਤਾਂ ਇਹ ਸਮਝਣ ਲੱਗੇ ਕਿ ਅਸੀਂ ਉਹਨਾਂ ਦੇ ਉੱਤੇ ਦੀ ਹੋ ਗਏ ਹੁਣ, ਤੇ ਫਿਰ ਅੱਜ ਭੋਗ ਰਹੇ ਹੋ।
ਹੂੰ ਹੂੰ ਜੀ। ਹੂੰ ਜੀ।
ਸੋ ਇਸ ਲਈ ਇਹ ਮੈਨੇਜਮੈਂਟਾਂ ਧਰੀਆਂ ਰਹਿ ਜਾਂਦੀਆਂ ਨੇ। ਇਹ ਇਕੱਲੇ ਅਕਾਲੀ ਦਲ ਨਹੀਂ, ਆਹ ਤਾਜ਼ੇ ਤਾਜ਼ੇ ਜਿਹੜੇ ਹੁਣ ਸਰਦਾਰ ਬਣਿਆ ਨਾ ਪੰਜਾਬ ਦੇ, ਉਹਨਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਕਿ ਇਹ ਉਤਰ ਜਾਂਦੀ ਆ ਸਾਰਿਆਂ ਦੀ ਮਾਸਟਰੀ, ਸਾਰਿਆਂ ਦੀ ਉਤਰ ਜਾਂਦੀ ਆ।
ਹੂੰ
ਸੋ ਇਸ ਲਈ ਇਹ ਵੀ ਬਹੁਤ ਕਾਹਲੇ ਨੇ ਹੁਣ, ਇਹਨੂੰ ਵੀ ਲੱਗਦਾ ਕਿ ਅਸੀਂ ਬਹੁਤ ਮੈਨੇਜ ਕਰ ਲਿਆ।
ਬਿਲਕੁਲ ਬਿਲਕੁਲ।
ਜਿੱਥੋਂ ਤੱਕ ਡਿੰਪੀ ਢਿੱਲੋਂ ਵਾਲਾ ਪਹਿਲੂ ਆ,
ਹੂੰ
ਦੇਖੋ ਦੋ ਪਹਿਲੂ ਨੇ ਇਸ ਪਹਿਲੂ ਮਸਲੇ ਦੇ।
ਹੂੰ
ਡਿੰਪੀ ਢਿੱਲੋਂ ਨੂੰ ਡਿੰਪੀ ਢਿੱਲੋਂ ਬਣਾਉਣ 'ਚ ਵੀ ਸੁਖਬੀਰ ਬਾਦਲ ਦਾ ਬਹੁਤ ਵੱਡਾ ਯੋਗਦਾਨ ਆ।
ਜੀ।
ਚੰਡੀਗੜ੍ਹ 'ਚ ਪ੍ਰਾਈਵੇਟ ਬੱਸਾਂ 'ਚੋਂ ਜੇ ਕੋਈ ਬੱਸ ਆਉਂਦੀ ਸੀ ਤਾਂ ਨਿਊ ਦੀ ਬੱਸ ਸਰਵਿਸ ਆਉਂਦੀ ਸੀ, ਉਹੀ ਨਹੀਂ ਆਉਣ ਲੱਗੀ, ਨਹੀਂ ਤਾਂ ਅਗਲਾ ਇਕੱਲੀ ਆਪਣੀ ਔਰਬਿਟ ਆਉਣ ਦਿੰਦਾ।
ਬਿਲਕੁਲ। ਹੂੰ
ਤੇ ਇਹਦਾ ਮਤਲਬ ਕਿੰਨਾ ਨੇੜੇ ਹੋਣਾ ਤਾਂ ਹੀ ਆਉਂਦੀ ਹੈ ਨਾ, ਤਾਂ ਉਹ ਸਾਰਾ ਕੁਛ ਇਹ ਤਾਮਚਾ ਬਣਿਆ ਵੀ।
ਬਿਲਕੁਲ
ਪਰ ਹੁਣ ਉਹਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇੱਧਰ ਕੁਛ ਨਹੀਂ, ਸੱਤਾ ਦੇ ਨੇੜੇ ਰਹਿ ਕੇ ਫਾਇਦਾ, ਖਾਸ ਕਰ ਕਾਰੋਬਾਰੀਆਂ ਦਾ ਜਿਹੜਾ ਅੰਦਾਜ਼ ਹੁੰਦਾ, ਇਹ ਉਸ ਤਰ੍ਹਾਂ ਦਾ ਲਿਆ ਫੈਸਲਾ।
ਬਿਲਕੁਲ। ਹੂੰ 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 ਹੂੰ
ਅੱਜ ਦੀ ਤਰੀਕ 'ਚ 99% ਟਿਕਟ ਪੱਕੀ ਮੰਨੀ ਜਾ ਰਹੀ ਆ, ਪਰ 1% ਚਾਂਸ ਹੈਗਾ ਕਿ ਅਜੇ ਵੀ ਗੜਬੜ ਹੋ ਸਕਦੀ ਆ।
ਹੂੰ
ਗੋਲਡੀ ਨੂੰ ਦੁਵਿਧਾ ਹੋ ਗਈ, ਗੋਲਡੀ ਦਾ 50% ਤੋਂ ਥੱਲੇ ਆ ਗਿਆ ਨਾ ਬਰਨਾਲੇ 'ਚ, ਫਿਰ ਤਾਂ ਟਿਕਟ ਮਿਲਣੀ ਹੈ ਕਿ ਨਹੀਂ ਮਿਲਣੀ।
ਹੂੰ ਬਿਲਕੁਲ।
ਸੋ ਜਿਉਂ-ਜਿਉਂ ਦਿਨ ਨੇੜੇ ਜਾਂਦੇ ਨੇ ਪਾਸਾ ਪਲਟ ਵੀ ਜਾਂਦਾ ਹੁੰਦਾ। ਪਰ ਸਵਾਲ ਤਾਂ ਇਸ ਮਾਮਲੇ 'ਚ ਸ਼ਾਮਲ ਕਰਨ ਵਾਲੇ ਮਾਮਲੇ 'ਚ ਵੱਡਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ। ਭਗਵੰਤ ਮਾਨ ਦੀ ਹਰ ਤਕਰੀਰ ਸੁਣ ਕੇ ਦੇਖ ਲਓ, ਉਹ 'ਚ ਇੱਕੋ ਗੱਲ ਹੁੰਦੀ ਸੀ ਕਿ ਪੰਜਾਬ 'ਚੋਂ ਬੱਸ ਮਾਫੀਆ ਖਤਮ ਕਰਨਾ, ਤੇ ਟਰਾਂਸਪੋਰਟ ਮਾਫੀਏ 'ਚ ਔਰਬਿਟ ਤੋਂ ਬਾਅਦ ਦੂਜਾ ਨਾਮ ਨਿਊ ਦੀਪ ਬੱਸ ਸਰਵਿਸ ਦਾ ਹੁੰਦਾ ਸੀ।
ਟਰਾਂਸਪੋਰਟ ਮਾਫੀਆ, ਬਿਲਕੁਲ।
ਤੇ ਹੁਣ ਉਹਨਾਂ ਨਾਲ ਇੰਨਾ ਜਰਾਨਾ, ਕਹਿੰਦਾ ਮੈਂ ਤਾਂ ਜਵਾਕ ਖਿਲਾਇਆ ਉਹਨਾਂ ਦਾ ਗੋਦੀ ਚੱਕ ਕੇ, ਮੈਂ ਤਾਂ ਘਰੇ ਰਹਿੰਦਾ ਸੀ, ਇਹ ਤਾਂ ਮੇਰੇ ਮੇਜ਼ਬਾਨ ਸੀ। ਸੋ ਜੀ ਇਹੀ ਜਿਹੀਆਂ ਮੁਲਾਜ਼ੇਦਾਰੀਆਂ ਨੇ, ਫਿਰ ਪੰਜਾਬ ਵਾਲੇ ਸਮਝ ਲੈਣ ਕਿ ਬਈ ਹੁਣ ਕੀ ਦੀਪ ਢਿੱਲੋਂ ਸ਼ਾਮਲ ਹੋਇਆ ਕਿ ਅੱਧਾ ਟਰਾਂਸਪੋਰਟ ਮਾਫੀਆ ਸ਼ਾਮਲ ਹੋਇਆ, ਇਹਦੇ ਮਾਇਨੇ ਕੀ ਨੇ? ਸੋ ਇਹਦਾ ਮਤਲਬ ਪਾਰਟੀ ਦਾ ਚੋਣ ਨਿਸ਼ਾਨ ਬਦਲਿਆ, ਰੰਗ ਢੰਗ ਨਹੀਂ ਬਦਲਿਆ। ਪੰਜਾਬ ਦੇ ਵਿੱਚ ਉਸੇ ਤਰ੍ਹਾਂ ਦੀ ਰਾਜਨੀਤੀ ਹੈ ਜਿਹੜੇ ਅਕਾਲੀ ਕਰਦੇ ਸੀ, ਜਿਹੜੇ ਕਾਂਗਰਸੀ ਕਰਦੇ ਸੀ, ਉਸੇ ਤਰ੍ਹਾਂ ਦੀ ਕਾਰੋਬਾਰੀਆਂ ਦੀ ਰਾਜਨੀਤੀ ਹੁਣ ਚੱਲ ਰਹੀ ਹੈ।
ਮਤਲਬ ਜਿਵੇਂ ਰਵਾਇਤੀ ਰਾਜਨੀਤੀ ਪੰਜਾਬ 'ਚ ਚੱਲਦੀ ਰਹੀ ਹੈ, ਜਿਹਨੂੰ ਬਦਲਣ ਦਾ ਨਾਅਰਾ ਲੈ ਕੇ ਪਾਰਟੀ ਆਈ ਸੀ, ਤੁਹਾਨੂੰ ਕੀ ਲੱਗਦਾ ਕਿ ਹੁਣ ਉਹਦਾ ਹੀ ਇੱਕ ਹੋਰ ਰੂਪ ਬਣ ਗਈ ਜਾਂ ਇਹ ਉਸ ਤੋਂ ਵੀ ਵਰਸ ਕੰਡੀਸ਼ਨ 'ਚ ਚਲੀ ਗਈ?
ਉਹ ਤੋਂ ਵੀ ਜ਼ਿਆਦਾ ਮਾੜੀ ਕੰਡੀਸ਼ਨ ਚੱਲੀ, ਉਹ ਤੋਂ ਵੀ ਜ਼ਿਆਦਾ ਬਦਤਰ ਹਾਲਤ ਹੋ ਗਈ। ਮਤਲਬ ਓਛਾਪਣ ਵੀ ਹੈ, ਕਾਹਲ ਵੀ ਹੈ, ਦਲ ਬਦਲੂਆਂ ਦਾ ਨਵਾਂ ਇੱਕ ਤੁਸੀਂ ਨਵਾਂ ਹੀ ਧੰਦਾ ਸ਼ੁਰੂ ਕਰਤਾ ਪੰਜਾਬ 'ਚ ਤੇ ਹਲੇ ਜਿਮਨੀ ਚੋਣਾਂ 'ਚ ਤੁਹਾਨੂੰ ਨਜ਼ਰ ਆਊਗਾ।
ਜੀ।
ਔਰ ਤੁਸੀਂ ਇਹ ਦੇਖੋ ਕਿ ਜਾਣਕਾਰੀ ਤਾਂ ਮਿਲ ਰਹੀ ਹੈ ਗੁਰਸ਼ਮਸ਼ੀਰ ਕਿ ਮੁੱਖ ਮੰਤਰੀ ਸਾਹਿਬ ਕੋਈ ਨਵੇਂ ਸੁਪਨੇ ਪਾਲ ਰਹੇ ਆ।
ਅੱਛਾ, ਕੀ ਸੈਂਚਰੀ ਮਾਰ ਰਹੇ ਆ? ਕਹਿੰਦੇ ਸੈਂਚਰੀ ਮਾਰਨੀ।
ਬਿਲਕੁਲ ਤੁਹਾਡੀ ਗੱਲ ਦਰੁਸਤ ਹੈ। ਦੇਖੋ, ਕ੍ਰਿਕਟ ਦੇ ਵਿੱਚ ਨਾ ਜਦੋਂ ਖਿਡਾਰੀ ਮੈਦਾਨ 'ਚ ਉਤਰਦਾ, ਓਪਨਿੰਗ ਬੈਟਸਮੈਨ ਖਾਸ ਕਰਕੇ, ਉਹਨੂੰ ਹੁੰਦਾ ਵੀ ਪਹਿਲੇ 2-4 ਓਵਰ ਠੀਕ ਖੇਲ ਲਈਏ, ਚਾਹੇ ਟੁੱਕ ਟੁੱਕ ਕੇ ਖੇਲ ਲਈਏ, 15-20 ਰਨ ਬਣ ਜਾਣ, ਚੱਲ ਠੀਕ ਆ, ਮਾੜਾ ਜਿਹਾ ਸਕੋਰ ਬੋਰਡ 'ਤੇ ਕੋਈ ਦੋ ਅੱਖਰ ਵਾਲੇ ਰਨ ਤਾਂ ਹੋਣ। ਫਿਰ 25 ਤੋਂ ਬਾਅਦ ਜਾ ਕੇ ਉਹਨੂੰ ਲੱਗਣਾ ਹੁੰਦਾ ਕਿ ਨਹੀਂ ਯਾਰ 50 ਤਾਂ ਬਣਾਓ। ਤੇ ਜਿੱਦਾਂ ਹੀ 70 ਤੋਂ ਪਾਰ ਜਾਂਦਾ ਅਗਲਾ ਕਹਿੰਦਾ ਬਈ ਸੈਂਚਰੀ ਮਾਰਨੀ, ਇੱਥੇ ਤਾਂ 92 ਤੋਂ ਪਾਰ ਹੈ, ਸੈਂਚਰੀ ਦਾ ਸੁਪਨਾ ਦੇਖਣ ਲੱਗੇ। ਇਹ ਆਮ ਆਦਮੀ ਪਾਰਟੀ ਦੇ ਅੰਦਰੋਂ ਨਿਕਲ ਰਹੀ ਖਬਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਸੁਪਨਾ ਹੈ, ਜਿਵੇਂ ਸੁਖਬੀਰ ਬਾਦਲ ਦਾ ਸੁਪਨਾ ਸੀ 25 ਸਾਲ ਰਾਜ ਕਰਨਾ ਹੈ, ਹੈ ਨਾ, ਉਸ ਤਰ੍ਹਾਂ ਕਹਿੰਦੇ ਜੀ ਇਹ ਸੁਪਨਾ ਹੈ ਕਿ ਲੈ ਵੀ ਮੈਂ ਹੁਣ 100 MLA ਵਾਲਾ ਮੁੱਖ ਮੰਤਰੀ ਬਣਨਾ।
ਜੀ 25 ਸਾਲ ਦਾ ਰਾਜ ਕਰਨਾ।
ਪੰਜਾਬ ਨੇ 92 ਦਿੱਤੇ, ਰਿਕਾਰਡ ਤੋੜਤਾ।
ਬਿਲਕੁਲ।
ਪਾਦਾ ਨਹੀਂ ਪੁੱਛਿਆ ਕਿ ਹਾਂ ਕਿਹੜਾ ਬੰਦਾ ਹੈ, ਕਿੱਥੋਂ ਲਿਆਂਦਾ, ਕੀ ਨਹੀਂ ਹੈ। ਲੋਕਾਂ ਨੇ ਚੋਣ ਨਿਸ਼ਾਨ ਤੇ ਭਗਵੰਤ ਮਾਨ ਦੇ ਨਾਂ ਤੇ ਮੋਹਰਾਂ ਲਾਈਆਂ। ਉਹ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਪੰਜਾਬ 'ਚ ਮੁੱਦਾ ਬਣਾਇਆ ਕਿ ਵੀ ਭਾਰਤੀ ਜਨਤਾ ਪਾਰਟੀ ਮਿਸ਼ਨ ਲੋਟਸ ਚਲਾ ਰਹੀ ਹੈ, 25 ਕਰੋੜ 'ਚ 45 ਕਰੋੜ 'ਚ ਸਾਡੇ MLA ਖਰੀਦਣ ਦੀ ਤਿਆਰੀ ਆ। ਤੇ ਇਹ ਗੱਲ ਸਾਡੇ ਮਨ ਨੂੰ ਲੱਗਦੀ ਆ ਕਿ ਵੀ ਭਾਜਪਾ ਇਹ ਕਰ ਸਕਦੀ ਹੈ ਤੇ ਕਰਦੀ ਆ, ਕਿੰਨੇ ਸੂਬਿਆਂ 'ਚ ਕੀਤਾ, ਸੋ ਇਸ ਲਈ ਇੱਥੇ ਵੀ ਹੋ ਸਕਦਾ। ਤੇ ਮੂਹਰੇ ਚਾਹੇ ਮਤਲਬ ਆਪਣੇ ਲੀਡਰ ਬਿਠਾਏ, ਚਾਹੇ ਬੁਲਾਰੇ ਬਿਠਾਏ, ਉਹਨਾਂ 'ਚ ਸ਼ੀਤਲ ਅੰਗੁਰਾਲ ਵੀ ਬਿਠਾਇਆ ਜਿਹੜਾ ਭਾਜਪਾ 'ਚ ਹੋਇਆ ਸੀ, ਤੇ ਲੋਕਾਂ ਨੂੰ ਲੱਗਿਆ ਵੀ ਇਹਦੇ ਤੱਕ ਅਪਰੋਚ ਵੀ ਹੋ ਸਕਦੀ ਹੈ। ਪਰ ਜਾਣ ਵਾਲੇ 'ਚ ਵੀ ਸਭ ਤੋਂ ਪਹਿਲਾਂ ਉਹੀ ਸੀ ਫਿਰ।
ਸੁਸ਼ੀਲ ਰਿੰਕੂ ਐਮਪੀ ਬਣ ਗਿਆ, ਪੱਟ ਕੇ ਲਿਆਂਦਾ ਸੀ ਕਿਸੇ ਦੇ ਘਰੋਂ, ਕਿਸੇ ਹੋਰ ਦੇ ਘਰੇ ਜਾ ਕੇ ਬੂਟਾ ਲੱਗ ਗਿਆ। ਸਣੇ ਐਮਪੀ ਦੀ ਟਿਕਟ ਚਲਾ ਗਿਆ ਉਹ, ਤੇ ਨਾਲ ਸ਼ੀਤਲ ਅੰਗੁਰਾਲ ਵੀ ਚਲਾ ਗਿਆ। ਹੁਣ ਆਮ ਆਦਮੀ ਪਾਰਟੀ ਨੇ ਕਿਉਂ ਨਹੀਂ ਦੱਸਿਆ ਕਿ ਵੀ ਕਿੰਨੇ ਪੈਸਿਆਂ ਦਾ ਸੌਦਾ ਹੋਇਆ ਉਹਨਾਂ ਦਾ? ਚਲੋ ਸ਼ੀਤਲ ਅੰਗੁਰਾਲ ਗਿਆ, 92 ਤੋਂ ਕਿੰਨੇ ਐਮਐਲਏ ਰਹਿ ਗਏ ਜੀ? 91। ਆਪਾਂ ਸੈਂਚਰੀ ਦੀ ਗੱਲ ਕਰ ਰਹੇ ਹਾਂ ਨਾ, ਐਮਐਲਏ ਰਹਿ ਗਏ 91। ਆਮ ਚੋਣਾਂ ਹੋਈਆਂ, ਵੱਖੋ ਵੱਖ ਪਾਰਟੀਆਂ ਨੇ ਆਪਣੇ ਐਮਪੀ ਖੜੇ ਕੀਤੇ ਉਮੀਦਵਾਰ ਵਜੋਂ, ਤੇ ਇਹਨਾਂ ਨੇ ਵੀ ਆਪਣੇ ਉਮੀਦਵਾਰ ਖੜੇ ਕੀਤੇ। ਉਹਨਾਂ ਚੋਂ ਇੱਕ ਐਮਐਲਏ ਇਹਨਾਂ ਦਾ ਮੈਂਬਰ ਪਾਰਲੀਮੈਂਟ ਬਣ ਗਿਆ, ਮੀਤ ਹੇਅਰ ਤੇ ਉਹਦੇ ਨਾਲ ਇੱਕ ਐਮਐਲਏ ਹੋਰ ਘਟ ਗਿਆ, 90 ਰਹਿ ਗਏ।
ਜੀ, ਬਿਲਕੁਲ 90 ਰਹਿ ਗਏ।
ਇਹ ਸਭ ਦੇ ਦਰਮਿਆਨ ਜਲੰਧਰ ਪੱਛਮੀ ਦੀ ਜਿਮਨੀ ਚੋਣ ਆ ਗਈ। ਇਹਨਾਂ ਨੇ ਮਹਿੰਦਰ ਭਗਤ ਨੂੰ ਪੱਟਿਆ ਦੂਏ ਪਾਸਿਓਂ, ਉਮੀਦਵਾਰ ਬਣਾਇਆ ਤੇ ਉਹ ਚੋਣ ਜਿੱਤ ਗਿਆ। ਇਹਨਾਂ ਦੇ ਮੁੜ ਕੇ 91 ਹੋ ਗਏ
ਜੀ।
ਫਿਰ ਇਹ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਸੁੱਖੀ ਨੂੰ ਤੋੜ ਲਿਆ ਹੈ। ਹੁਣ ਡਾਕਟਰ ਸੁੱਖੀ ਸੰਵਿਧਾਨਕ ਤੌਰ ਤੇ ਇਹਨਾਂ ਦਾ ਐਮਐਲਏ ਨਹੀਂ ਹੈ, ਕਾਨੂੰਨੀ ਤੌਰ ਤੇ ਇਹਨਾਂ ਦਾ ਐਮਐਲਏ ਨਹੀਂ ਹੈ, ਦਲ ਬਦਲੂ ਦਾ ਨਿਯਮ ਲਾਗੂ ਹੁੰਦਾ ਉਹਦੇ ਤੇ।
ਬਿਲਕੁਲ।
ਪਰ ਜੇ ਖੈਰੇ ਉਹਨਾਂ ਨੂੰ ਸੁਖਬੀਰ, ਖੈਰੇ ਉਹਨਾਂ ਨੂੰ ਕੈਪਟਨ ਅਮਰਿੰਦਰ ਹੋਰੀ ਟਪਾ ਸਕਦੇ ਨੇ ਐਂ, ਤੇ ਫਿਰ ਇਹਨਾਂ ਦਾ ਸਪੀਕਰ ਵੀ ਟਪਾ ਲੂਗਾ ਹੀ।
ਠੀਕ ਹੈ।
ਚਲੋ ਆਪਾਂ ਉਹਨੂੰ ਇਹਨਾਂ ਦੇ ਖਾਤੇ 'ਚ ਗਿਣ ਲੈਂਦੇ ਹਾਂ।
ਜੀ।
92 ਹੋ ਗਏ ਮੁੜ ਕੇ।
ਜੀ।
ਹੁਣ ਰਹਿੰਦੀਆਂ ਚਾਰ ਜਿਮਨੀ ਚੋਣਾਂ। ਦੇਖੋ, ਪਹਿਲੀ ਜਿਮਨੀ ਚੋਣ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ 'ਚ ਆਪਣੀ ਸੀਟ ਨੂੰ ਲੈ ਕੇ ਮੈਂਬਰ ਪਾਰਲੀਮੈਂਟ ਵਾਲੀ ਆਮ ਆਦਮੀ ਪਾਰਟੀ ਚੋਣ ਹਾਰ ਗਈ। ਪਰ ਉਹ ਤੋਂ ਬਾਅਦ ਦੋ ਜਿਮਨੀ ਚੋਣਾਂ ਹੋਈਆਂ, ਇੱਕ ਐਮਪੀ ਦੀ, ਇੱਕ ਐਮਐਲਏ ਦੀ। ਦੋਨੇ ਜਿੱਤੀਆਂ ਕਿਹਨੇ? ਆਮ ਆਦਮੀ ਪਾਰਟੀ ਨੇ। ਤੇ ਕਿਹਨੇ ਕਿਹਾ ਕਿ ਕਿਹਦੇ ਦਮ ਤੇ? ਭਗਵੰਤ ਮਾਨ ਦੇ ਦਮ ਤੇ। ਲੋਕਾਂ ਨੂੰ ਵੀ ਦਿਖਦਾ ਕਿ ਵੀ ਮਿਹਨਤ ਉਹ ਕਰਦਾ, ਉਮੀਦਵਾਰ ਨਾਲੋਂ ਵੱਧ ਜ਼ੋਰ ਤਾਂ ਉਹਦਾ ਲੱਗਦਾ। ਸੋ ਹੁਣ ਭਗਵੰਤ ਮਾਨ ਹੋਰੀ ਕਹਿੰਦੇ ਮਹਿਸੂਸ ਕਰਦੇ ਨੇ ਕਿ ਮੈਨੂੰ ਜਿਮਨੀ ਚੋਣ ਜਿੱਤਣ ਦੀ PhD ਹੋ ਗਈ ਹੈ ਮੇਰੀ, ਤਾਂ ਮੈਨੂੰ ਇਹ ਮਹਾਰਤ ਹਾਸਲ ਹੋ ਗਈ ਹੈ। ਸੋ ਹੁਣ ਪੰਜਾਬ 'ਚ ਇੱਕ ਨਹੀਂ, ਦੋ ਨਹੀਂ, ਇਕੱਠੀਆਂ ਚਾਰ ਜਿਮਨੀ ਚੋਣਾਂ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਇਹ ਮੰਨ ਕੇ ਚੱਲ ਰਹੇ ਨੇ ਕਿ ਗਿੱਦੜਬਾਹਾ ਮੈਂ ਜਿੱਤ ਲੈਣਾ, ਚਾਹੇ ਮੈਂ ਜਿੱਤਣਾ ਪਵੇ ਮੈਨੂੰ ਅਕਾਲੀ ਦਲ ਦੇ ਪਲੇਅਰ ਦੇ ਸਹਾਰੇ, ਹੈ ਕਾਂਗਰਸ ਦੇ ਪਾਲੇ 'ਚੋਂ ਖੋਹ ਕੇ ਮੈਂ ਇੱਧਰ ਲਿਆਉਣਾ। ਬਰਨਾਲਾ ਸਾਡਾ ਹੈਗਾ ਹੀ ਆ, ਚੱਬੇ ਵਾਲਾ ਲੀਡਰ ਅਸੀਂ ਕਾਂਗਰਸ ਦਾ ਪੱਟ ਕੇ ਲਿਆਂਦਾ ਉਹਦੇ ਸਹਾਰੇ, ਡੇਰਾ ਬਾਬਾ ਨਾਨਕ ਦੇਖ ਲਾਂਗੇ ਸਰਕਾਰੀ ਦਮ ਨਾਲ। ਸੋ ਇੰਜ ਇਹ ਮੰਨਦੇ ਨੇ ਕਿ ਚਾਰੇ ਅਸੀਂ, ਮੈਂ ਕਹਿੰਦਾ ਆਪਾਂ ਚਾਰੇ ਦੇ ਦੇ ਦਿੰਦੇ ਅੱਜ। ਫੈਸਲਾ ਤਾਂ ਪੰਜਾਬ ਦੇ ਵੋਟਰਾਂ ਨੇ ਕਰਨਾ। ਆਪਾਂ ਅੱਜ ਭਗਵੰਤ ਮਾਨ ਦੇ ਮਨ ਦੀ ਖੁਸ਼ੀ ਲਈ ਕਹਿ ਦਿੰਦੇ ਹਾਂ ਕਿ ਚਾਰੇ ਇਹਨਾਂ ਦੀਆਂ। 92 4 96, ਪਿੱਛੇ ਚਾਰ ਰਹਿ ਗਈਆਂ।
96,
ਹੁਣ ਚਾਰ ਲਈ ਇਹਦਾ ਮਤਲਬ ਪੰਜਾਬ 'ਚ ਇਸ ਵਾਰ ਮਿਸ਼ਨ ਲੋਟਸ ਤੋਂ ਪਹਿਲਾਂ ਮਿਸ਼ਨ ਝਾੜੂ ਚੱਲੂਗਾ। ਇਹਦਾ ਮਤਲਬ ਤੁਸੀਂ ਖਰੀਦੋਗੇ, ਤੋੜੋਗੇ, ਡਰਾਓਗੇ, ਧਮਕਾਓਗੇ, ਸੌਦਾ ਕਰੋਗੇ ਐਮਐਲਏ ਦਾ, ਤੇ ਐਮਐਲਏ ਵਿਕਣ ਲਈ ਤਿਆਰ ਨੇ। ਮਤਲਬ ਜਿਸ ਦਿਨ ਡਾਕਟਰ ਸੁੱਖੀ ਗਿਆ, ਉਦਣ ਗੁਰਸ਼ਮਸ਼ੀਰ ਇਹ ਮਹਿਸੂਸ ਹੋਇਆ ਕਿ ਪੰਜਾਬ 'ਚੋਂ ਕੋਈ ਵੀ ਕਿਸੇ ਪਾਸੇ ਜਾ ਸਕਦਾ। ਸਿਧਾਂਤਕ ਲੀਡਰ ਮੰਨੇ ਜਾਂਦੇ ਸੀ ਡਾਕਟਰ ਸੁੱਖੀ, ਪਤਾ ਨਹੀਂ ਕੀ ਮਜਬੂਰੀ ਹੋਣੀ ਉਹਨਾਂ ਦੀ, ਹੈ ਨਾ।
ਬੀਐਸਪੀ ਦੇ ਵਿੱਚੋਂ ਗਏ ਨੇ ਫਿਰ
ਤੇ ਹੁਣ ਅਕਾਲੀ ਦਲ ਕੋਲ ਦੋ ਨੇ, ਅਕਾਲੀ ਦਲ ਨੂੰ ਸਭ ਤੋਂ ਵੱਧ ਫਿਕਰ ਪਿਆ ਪਿਆ ਕਿ ਕਿਤੇ ਉਹਨਾਂ ਚੋਂ ਵੀ ਅਯਾਲੀ ਨਾ ਚੱਲ ਜਾਵੇ। ਅਯਾਲੀ ਦਾ ਜ਼ਿਕਰ ਆਉਂਦਾ, ਖੁਦ ਮੁੱਖ ਮੰਤਰੀ ਕਰ ਰਹੇ ਨੇ, ਚਾਹੇ ਉਹ ਉਹਨੂੰ ਸ਼ੱਕੀ ਕਰਨ ਦੇ ਲਈ ਕਰ ਰਹੇ ਹੋਣ, ਹੈ ਨਾ। ਬਸਪਾ ਕੋਲ ਇੱਕ ਹੈ, ਉਹਨਾਂ ਨੂੰ ਫਿਕਰ ਪਿਆ। ਭਾਜਪਾ ਦੇ ਦੋ ਨੇ ਤੇ ਭਾਜਪਾ ਕਹਿੰਦੀ ਜੇ ਚਲੇ ਵੀ ਜਾਣਗੇ ਤਾਂ ਵੀ ਕੋਈ ਨਾ, ਨਹੀਂ ਤਾਂ ਅਸੀਂ ਖਰੀਦਣ ਵਾਲੇ ਆ, ਵੇਚਣ ਵਾਲੇ ਥੋੜ੍ਹਾ। ਉਹ ਤਾਂ ਉਹ ਆਪਣੀ ਸੈਟਿੰਗ ਕਰਨ ਨੂੰ ਫਿਰਦੇ ਨੇ, ਹੈ ਨਾ। ਤੇ ਲੋਕ ਤਾਂ ਇਹ ਕਹਿੰਦੇ ਨੇ ਕਿ ਭਗਵੰਤ ਮਾਨ ਗ੍ਰਹਿ ਮੰਤਰੀ ਦਾ ਖਾਸ ਹੈ, ਤੇ ਵਿਕਣੇ ਕਾਂਗਰਸ ਦੇ ਨੇ।
ਕਾਂਗਰਸ ਦੇ ਟੁੱਟਣੇ ਵੀ ਆਸਾਨ ਨੇ, ਤੋੜਨੇ ਵੀ ਆਸਾਨ ਨੇ। ਕਾਂਗਰਸੀਆਂ ਨੂੰ ਆਦਤ ਵੀ ਬਹੁਤ ਪੈ ਗਈ ਹੈ, ਕਦੇ ਜਾ ਆਓ ਕਦੇ ਆ ਜਾਓ, ਗਿਆ ਰਾਮ ਆਇਆ ਰਾਮ ਖਾਸਾ ਕਰ ਰਹੇ ਨੇ। ਕਿੰਨੇ ਬਲਬੀਰ ਸਿੱਧੂ ਵਰਗੇ ਹੈ ਨਾ ਜਾ ਕੇ ਮੁੜ ਆਏ, ਰਾਜਕੁਮਾਰ ਵੇਰਕਾ ਹੋਰੀ ਜਾ ਕੇ ਮੁੜ ਆਏ ਹੈਂ, ਤੇ ਆ ਹੁਣ ਵੀ ਕੱਲ੍ਹ ਪਰਸੋਂ ਹੀ ਉਹ ਇੱਕ ਮੁੜ ਕੇ ਆਇਆ ਹੈ ਨਾ। ਸੋ ਇਸ ਲਈ ਇਹ ਪਤਾ ਨਹੀਂ ਕੀ ਖੇਡ ਹੋਊਗੀ, ਪਰ ਇਹਦਾ ਮਤਲਬ ਇਹ ਜਿਮਨੀ ਚੋਣਾਂ ਦੇ ਨਤੀਜੇ ਤੈਅ ਕਰਨਗੇ ਕਿ ਸੈਂਚਰੀ ਮਾਰਨ ਦੇ ਲਈ 4 ਖਰੀਦਣੇ ਪੈਣੇ ਆ, 6 ਖਰੀਦਣੇ ਪੈਣੇ ਕਿ 8 ਖਰੀਦਣੇ ਪੈਣੇ ਆ, ਅਜੇ ਪਤਾ ਨਹੀਂ, ਪਰ ਮਿਸ਼ਨ ਝਾੜੂ ਚੱਲ ਸਕਦਾ ਪੰਜਾਬ 'ਚ।
ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਦੀਪਕ ਚਨਾਰਥਲ ਸ਼ਰਮਾ, ਜਿਨ੍ਹਾਂ ਨਾਲ ਅਸੀਂ ਜੋ ਪੰਜਾਬ ਨਾਮਾ ਦੇ ਤਹਿਤ ਜੋ ਸਿਆਸੀ ਵਿਸ਼ਲੇਸ਼ਣ ਹੈ ਪਿਛਲੇ ਹਫਤੇ ਦੀਆਂ ਸਿਆਸੀ ਘਟਨਾਵਾਂ ਦਾ, ਉਹ ਕੀਤਾ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖੋ। ਅਗਲੇ ਹਫਤੇ ਲਈ ਨਮਸਕਾਰ।